ਮੈਂ ਇੱਕ ਦਿਨ ਦੀ ਤੁਹਾਨੂੰ ਗੱਲ ਦੱਸਦੀ ਹਾਂ, ਮੰਮੀ ਕਿਚਨ 'ਚ ਖਾਣਾ ਬਣਾ ਰਹੇ ਸੀ, ਉਧਰੋਂ kuldeep manak ਸਾਹਿਬ ਆ ਗਏ। ਬੀਬਾ, ਉਹ ਬੀਬਾ ਕਿੱਥੇ ਹੈ, ਬੀਬਾ ਕਿੱਥੇ ਹੈ? ਅਸੀਂ ਭੱਜੀਆਂ ਗਈਆਂ, ਬਾਹਰ ਨਿਕਲ ਗਏ। ਹਾਂ ਗੁਰਮੀਤ, ਕੀ ਕਰਦੀ ਪਈ ਹੈ? ਮੰਮੀ ਕਹਿੰਦੇ ਭਾਜੀ ਮੈਂ ਤੜਕਾ, ਪਿੱਛੇ ਹਟ, ਦਾਲ ਨੂੰ ਮੈਂ ਤੜਕਾ ਲਾਉਂਗਾ।
ਅੱਛਾ, ਫਿਰ ਉਹਨਾਂ ਨੇ ਤੜਕਾ ਲਾਇਆ?
ਆਪੇ ਤੜਕਾ ਲਾਇਆ ਦਾਲ ਨੂੰ, ਦਾਲ ਬਣਾ ਕੇ ਫੁਲਕੇ ਫਲਕੇ ਲੈ ਕੇ ਤੇ ਡਰਾਇੰਗ ਰੂਮ 'ਚ ਬਹਿ ਕੇ ਆਪ ਰੋਟੀ ਖਾ।
ਮਾਣਕ ਸਾਹਿਬ ਦੀ ਗੱਲ ਹੈ।
ਮਾਣਕ ਸਾਹਿਬ, kuldeep manak ਸਾਹਿਬ, ਮੈਂ ਉਹਨਾਂ ਦੀ ਗੱਲ ਕਰ ਰਹੀ। gurdas maan ਭਾਜੀ ਬੜੀ ਵਾਰੀ ਮਿਲੇ ਨੇ, ਬਹੁਤ ਵਾਰੀ ਮਿਲੇ।
ਹੂੰ।
ਡੀਡੀ ਪੰਜਾਬੀ ਤੇ ਇੱਕ ਸਾਡਾ ਪ੍ਰੋਗਰਾਮ ਹੋ ਰਿਹਾ ਸੀ ਤੇ ਮੰਮੀ ਦੇ ਪੈਰਾਂ 'ਚ ਹੀ ਬਹਿ ਗਏ। ਮੰਮੀ ਕਹੇ ਵੀ ਤੂੰ ਓਏ ਸਿਰ ਤਾਂ ਚੱਕ, ਤੂੰ ਹੈ ਕੌਣ ਆ, ਵੇ ਤੂੰ ਕੌਣ ਆ? ਕਹਿੰਦਾ ਮੈਂ ਤੁਹਾਡਾ ਮਾਨ ਆ, ਮੈਂ ਤੁਹਾਡਾ ਪੁੱਤਰ ਆ।
ਇਹ ਮਾਨ ਸਾਹਿਬ ਨੇ ਕਿਹਾ।
ਮਾਨ ਸਾਹਿਬ ਨੇ ਕਿਹਾ। ਹੁਣ ਐਸਾ ਕੁਛ ਨਹੀਂ ਹੈ, ਹੁਣ ਤੇ ਉਹ ਕਹਿੰਦੇ ਨੇ ਐਵੇਂ ਬੋਲਣਾ ਬਨੇਰੇ ਉੱਤੇ ਕਾਵਾਂ, ਹੁਣ ਕਿਸੇ ਨੇ ਨਹੀਂ ਆਉਣਾ। ਘਰ ਬਿਲਕੁਲ ਖਾਲੀ ਹੋ ਗਿਆ ਜੀ ਮੇਰਾ। ਮੇਰੇ ਘਰ 'ਚ ਹੁਣ ਤਸਵੀਰਾਂ ਹੀ ਰਹਿ ਗਈਆਂ। ਕਲਾਕਾਰੀ ਦਾ ਗੋਲਡਨ ਪੀਰੀਅਡ ਦੇਖਿਆ ਮੈਂ।
ਹੂੰ।
kuldeep manak ਸਾਹਿਬ ਸਾਡੇ ਘਰ 'ਚ ਆ ਆ ਕੇ ਮੰਮੀ, ਮੈਂ ਇੱਕ ਦਿਨ ਦੀ ਤੁਹਾਨੂੰ ਗੱਲ ਦੱਸਦੀ ਹਾਂ, ਮੰਮੀ ਕਿਚਨ 'ਚ ਖਾਣਾ ਬਣਾ ਰਹੇ ਸੀ, ਉਧਰੋਂ kuldeep manak ਸਾਹਿਬ ਆ ਗਏ।
ਹੂੰ। ਅੱਛਾ।
ਬੀਬਾ, ਉਹ ਬੀਬਾ ਕਿੱਥੇ ਹੈ, ਬੀਬਾ ਕਿੱਥੇ ਹੈ? ਅਸੀਂ ਭੱਜੀਆਂ ਗਈਆਂ, ਕਿਉਂਕਿ ਮੈਨੂੰ ਪਰਸਨਲੀ ਉਹਨਾਂ ਦੀ ਗਾਇਕੀ ਬੜੀ ਪਸੰਦ ਸੀ ਮਾਣਕ ਸਰ ਦੀ।
ਪਸੰਦ ਸੀ। ਹੂੰ।
ਉਹ ਆਏ, ਸਾਡੇ ਸਿਰਾਂ 'ਤੇ ਹੱਥ ਰੱਖੇ, ਹਮੇਸ਼ਾ ਸਾਡੇ ਸਿਰ 'ਤੇ ਹੱਥ ਰੱਖਦੇ ਸੀ ਤੇ ਬਾਹਰ ਨਿਕਲ ਗਏ।
ਕਿਆ ਬਾਤ ਹੈ।
ਹਾਂ ਗੁਰਮੀਤ, ਕੀ ਕਰਦੀ ਪਈ ਹੈ? ਮੰਮੀ ਕਹਿੰਦੇ ਭਾਜੀ ਮੈਂ ਤੜਕਾ, ਪਿੱਛੇ ਹਟ, ਦਾਲ ਨੂੰ ਮੈਂ ਤੜਕਾ ਲਾਉਂਗਾ।
ਅੱਛਾ, ਫਿਰ ਉਹਨਾਂ ਨੇ ਤੜਕਾ ਲਾਇਆ?
ਆਪੇ ਤੜਕਾ ਲਾਇਆ ਦਾਲ ਨੂੰ, ਦਾਲ ਬਣਾ ਕੇ ਫੁਲਕੇ ਫਲਕੇ ਲੈ ਕੇ ਤੇ ਡਰਾਇੰਗ ਰੂਮ 'ਚ ਬਹਿ ਕੇ ਆਪ ਰੋਟੀ ਖਾ।
ਮਾਣਕ ਸਾਹਿਬ ਦੀ ਗੱਲ ਹੈ।
ਮਾਣਕ ਸਾਹਿਬ, kuldeep manak ਸਾਹਿਬ, ਮੈਂ ਉਹਨਾਂ ਦੀ ਗੱਲ ਕਰ ਰਹੀ। ਮੁਹੰਮਦ ਸਦੀਕ ਸਾਹਿਬ, ਰਣਜੀਤ ਕੌਰ ਆਂਟੀ, ਉਹ ਸਾਡੇ ਘਰ ਉਹਨਾਂ ਦਾ ਬੜਾ ਆਉਣਾ ਜਾਣਾ ਸੀ।
ਹੂੰ। ਜੀ।
ਹਰਭਜਨ ਮਾਨ ਦਾ ਬੜਾ ਆਉਣਾ ਜਾਣਾ, ਅਮਰਿੰਦਰ ਗਿੱਲ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਰਾਜ ਬਰਾੜ ਸਾਹਿਬ ਚਲੇ ਗਏ, ਬਹੁਤ ਤਰਾਸਦੀ ਹੋਈ ਪੰਜਾਬ ਨਾਲ।
ਹੂੰ। ਹੂੰ।
ਉਹ ਆਪਣੇ ਸ਼ਾਦੀ ਦਾ ਕਾਰਡ ਦੇਣ ਆਏ ਸੀ, ਪਰ ਉਹਨਾਂ ਟਾਈਮ 'ਚ ਅਸੀਂ ਬਿਜ਼ੀ ਬੜੇ ਸੀ ਤੇ ਮੰਮੀ ਨੇ ਆਪ ਫੋਨ ਕਰਕੇ ਉਹਨਾਂ ਦੇ ਹੱਥ ਜੋੜ ਕੇ ਮਾਫੀ ਮੰਗੀ ਸੀ ਕਿ ਬੇਟਾ ਬੜੀ ਮੁਬਾਰਕ ਆ, ਪਰ ਆਇਆ ਨਹੀਂ ਜਾਣਾ। ਬਹੁਤ ਸਾਰੇ ਹੋਰ ਮੈਂ ਕਿੰਨਾ ਕਿੰਨਾ ਕਲਾਕਾਰਾਂ, gurdas maan ਭਾਜੀ ਬੜੀ ਵਾਰੀ ਮਿਲੇ ਨੇ, ਬਹੁਤ ਵਾਰੀ ਮਿਲੇ।
ਹੂੰ।
ਡੀਡੀ ਪੰਜਾਬੀ ਤੇ ਇੱਕ ਸਾਡਾ ਪ੍ਰੋਗਰਾਮ ਹੋ ਰਿਹਾ ਸੀ ਤੇ ਮੰਮੀ ਦੇ ਪੈਰਾਂ 'ਚ ਹੀ ਬਹਿ ਗਏ। ਮੰਮੀ ਕਹੇ ਵੀ ਤੂੰ ਓਏ ਸਿਰ ਤਾਂ ਚੱਕ, ਤੂੰ ਹੈ ਕੌਣ ਆ, ਵੇ ਤੂੰ ਕੌਣ ਆ? ਕਹਿੰਦਾ ਮੈਂ ਤੁਹਾਡਾ ਮਾਨ ਆ, ਮੈਂ ਤੁਹਾਡਾ ਪੁੱਤਰ ਆ।
ਇਹ ਮਾਨ ਸਾਹਿਬ ਨੇ ਕਿਹਾ।
ਮਾਨ ਸਾਹਿਬ ਨੇ ਕਿਹਾ। ਸਲੀਮ,
ਹੂੰ।
ਸਲੀਮ ਦੇ ਨਾਲ ਕਾਫੀ ਸਟੇਜਿਸ ਵੀ ਕੀਤੀਆਂ ਮੈਂ। ਗੁਰਾਇਆ ਸਟੇਜ ਹੋਈ ਸੀ ਸਾਡੀ ਥਰੂ ਕਨਸਰਟ ਸੀ ਉੱਥੇ ਰੇਡੀਓ ਸਟੇਸ਼ਨ 'ਤੇ, ਮੈਂ ਰੇਡੀਓ ਦੀ ਏ ਗ੍ਰੇਡ ਆਰਟਿਸਟ ਵੀ ਹਾਂ, ਅਤੇ ਉੱਥੇ ਸਲੀਮ ਨਾਲ ਕਾਫੀ ਸਟੇਜਿਸ ਕੀਤੀਆਂ।
ਹੂੰ।
ਕਿਹੜਾ ਕਲਾਕਾਰ ਹੈ ਜਿਹੜਾ ਨਹੀਂ ਸੀ ਆਉਂਦਾ ਘਰ? ਕਿਹੜਾ ਕਲਾਕਾਰ ਹੈ ਦੱਸੋ ਮੈਨੂੰ ਕੋਈ ਐਸਾ ਪੁਰਾਣਾ ਕਲਾ? ਕੇ ਦੀਪ ਜੀ ਆਏ, ਉਹ ਵੀ ਆਏ ਨੇ ਸਾਡੇ ਘਰ ਬੜੇ।
ਹੋਰ ਕਈ ਕਈ ਐਸੇ ਕਲਾਕਾਰ ਨੇ।
ਮਤਲਬ ਸਵੇਰ ਤੋਂ ਸ਼ਾਮ ਤੱਕ ਮੇਲਾ ਹੀ ਲੱਗਿਆ ਸੀ।
ਮੇਲਾ ਲੱਗਾ ਸਾਡੇ ਜੀ। ਰੋ ਜਿਹੜਾ ਰੋਟੀਆਂ ਵਾਲਾ ਛਿੱਕੂ ਹੁੰਦਾ, ਅਸੀਂ ਚੀਕੂ ਕਹਿੰਦੇ ਆ, ਤੁਸੀਂ ਹੌਟ ਪੌਟ ਕਹਿੰਦੇ ਹੋ ਅੱਜ ਕੱਲ੍ਹ, ਅਸੀਂ ਚੀਕੂ ਕਹਿੰਦੇ ਆ।
ਹਾਂ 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 ਹਾਂ। ਅੱਛਾ।
ਉਹ ਜੀ ਉਹਦੇ ਢੱਕਣ ਉੱਪਰੋਂ ਬੰਦ ਨਹੀਂ ਸੀ ਹੁੰਦਾ, ਥਈ ਥਈ ਰੋਟੀਆਂ ਦੀਆਂ ਥਈਆਂ ਲੱਗੀਆਂ ਰਹਿੰਦੀਆਂ ਸੀ ਵੀ ਆਉਣਾ ਆ।
ਖੁੱਲ੍ਹਾ ਹੀ ਰਹਿੰਦਾ ਸੀ, ਭਰੀ ਹੋ ਰਹਿੰਦੀ ਸੀ।
ਤੇ ਇਹ ਸਾਡੇ ਪਰਿਵਾਰ ਦੀ ਤੁਸੀਂ ਟ੍ਰੈਡੀਸ਼ਨ ਸਮਝ ਲਓ ਕਿ ਅਸੀਂ ਬਿਨਾਂ ਖੁਆਏ ਪਿਆਏ ਉੱਥੋਂ ਭੇਜਦੇ ਨਹੀਂ ਸੀ। ਜਿਹੜਾ ਵੀ ਆਏ ਜੀ ਸਦਕੇ, ਜੀ ਆਇਆਂ ਨੂੰ। ਬੜਾ ਵਧੀਆ ਟਾਈਮ ਸੀ। ਤੇ ਥੋੜ੍ਹਾ ਸੁਭਾਅ ਵੀ ਤਾਂ ਇਸ ਕਰਕੇ ਹੈ ਕਿ ਮੈਂ ਬਾਬੇ ਨਾਨਕ ਦੀ ਸਤਾਰ੍ਹਵੀਂ ਪੀੜ੍ਹੀ ਹਾਂ, ਮੈਂ ਬੇਦੀ ਹਾਂ, ਬੇਦੀ ਪਰਿਵਾਰ ਨੂੰ ਅਸੀਂ ਬਿਲੋਂਗ ਕਰਦੇ ਹਾਂ।
ਹੂੰ
ਮੇਰਾ ਪਿੰਡ ਡੇਰਾ ਬਾਬਾ ਨਾਨਕ ਹੈ ਅਤੇ ਮੇਰੇ ਫਾਦਰ ਸਾਹਿਬ ਸੋਲ੍ਹਵੀਂ ਪੀੜ੍ਹੀ ਬਾਬੇ ਨਾਨਕ ਦੀ ਅੰਸ਼ ਬੰਸ ਚੋਂ ਨੇ, ਅਤੇ ਉਹ ਵੀ ਥੋੜ੍ਹਾ ਦਿਮਾਗ 'ਚ ਰਿਹਾ।
ਹੂੰ
ਹਰ ਕੋਈ ਆਇਆ, ਰਣਜੀਤ ਬਾਵਾ ਬੜਾ ਰਿਗਾਰਡ ਕਰਦਾ ਸੀ ਬਹੁਤ।
ਹੂੰ
ਇੱਕ ਵਾਰੀ ਮੈਨੂੰ ਯੂਨੀਵਰਸਿਟੀ ਮਿਲਿਆ, ਮੈਂ ਉਦੋਂ ਪੜ੍ਹਾਉਂਦੀ ਸੀ ਫੇਰੂਮਾਨ ਕਾਲਜ ਰਹੀ ਆ।
ਅੱਛਾ।
ਬੜੀ ਖੁਸ਼ਹਾਲ ਜ਼ਿੰਦਗੀ ਸੀ, ਮੰਮੀ ਵੀ ਸੀ, ਲਾਚੀ ਵੀ ਸੀ, ਸਾਰੇ ਸੀ, ਹੱਸਦਾ ਰਸਦਾ ਪਰਿਵਾਰ ਸੀ। ਅਤੇ ਮੈਂ ਉਦੋਂ ਰਹੀਏ ਕਾਲਜ ਮੈਂ ਚਾਰ ਸਾਲ as a professor instrument, music instrument sitar.
ਜੀ।
ਅਤੇ ਮੇਰੀਆਂ ਕੁੜੀਆਂ ਕਹਿੰਦੀਆਂ ਸੀ ਕਿ ਅਸੀਂ ਯੂਨੀਵਰਸਿਟੀ ਗਏ, ਯੂਥ ਫੈਸਟੀਵਲ ਕੰਪੀਟ ਕੀਤਾ, ਅਤੇ ਮੇਰੀਆਂ ਜਿਹੜੀਆਂ ਸਟੂਡੈਂਟ ਸੀ ਉਹ ਕਹਿੰਦੇ ਵੀ ਸਾਹਮਣੇ ਵੀ ਸਾਨੂੰ ਰਣਜੀਤ ਬਾਵਾ ਜੀ ਨਾਲ ਅੱਜ ਮਿਲਾ ਦਿਓ, ਅਸੀਂ ਸੁਣਿਆ ਆਏ ਹੈ।
ਹੂੰ
ਅਤੇ ਰਣਜੀਤ ਬਾਵਾ ਸਾਹਮਣਿਓਂ ਆ ਰਹੇ ਸੀ ਅਤੇ ਮੈਂ ਮਿਲੀ ਹਾਂ। ਬਹੁਤ ਡਾਊਨ ਟੂ ਅਰਥ ਹੈ ਬੱਚਾ ਸਾਡਾ, ਘੁੱਟ ਕੇ ਜੱਫੀ ਪਾ ਕੇ ਮਿਲਿਆ, ਪੈਰੀ ਹੱਥ ਲਾਏ, ਕਿਵੇਂ ਆ ਦੀਦੀ, ਮੇਰੀ ਮਾਂ ਕਿਵੇਂ ਹੈ।
ਹੂੰ।
ਪਰ ਹੁਣ ਐਸਾ ਕੁਛ ਨਹੀਂ ਹੈ। ਹੁਣ ਤਾਂ ਉਹ ਕਹਿੰਦੇ ਨੇ ਐਵੇਂ ਬੋਲਣਾ ਬਨੇਰੇ ਉੱਤੇ ਕਾਵਾਂ, ਹੁਣ ਕਿਸੇ ਨੇ ਨਹੀਂ ਆਉਣਾ। ਘਰ ਬਿਲਕੁਲ ਖਾਲੀ ਹੋ ਗਿਆ ਜੀ ਮੇਰਾ। ਮੇਰੇ ਘਰ 'ਚ ਹੁਣ ਤਸਵੀਰਾਂ ਹੀ ਰਹਿ ਗਈਆਂ।
ਭੈਣੇ, ਕੋਈ ਕੋਈ ਮਿਊਜ਼ਿਕ ਡਾਇਰੈਕਟਰ ਕੋਈ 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 ਵੀ ਨਹੀਂ ਆਇਆ?
ਅਰੇ ਕੋਈ ਨਹੀਂ, ਅਰੇ ਛੋੜੋ, ਕਿਹੜੇ ਮਿਊਜ਼ਿਕ ਡਾਇਰੈਕਟਰ।
ਤੁਸੀਂ ਦੱਸਿਆ ਵੀ ਜਿਹੜੇ ਆਪਾਂ, ਚਲੋ ਹੈ ਤਾਂ ਵੈਸੇ ਪੋਡਕਾਸਟ, ਨਾਂ ਲੈ ਵੀ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ, ਪਰ ਮੇਰੇ ਮਨ ਦੇ ਵਿੱਚ ਇਹ ਆ ਵੀ ਜਦੋਂ ਪੈਰਾਂ 'ਚ ਡਿੱਗਦੇ ਹੁੰਦੇ ਸੀ, ਜਦੋਂ ਤੜਕੇ ਲੱਗਦੇ ਹੁੰਦੇ ਸੀ, ਜਾਂ ਜਦੋਂ ਹਰ ਇੱਕ ਚੀਜ਼ ਪੁੱਛ-ਪੁੱਛ ਕੇ ਕੀਤੀ ਜਾਂਦੀ ਹੁੰਦੀ ਸੀ ਤੁਹਾਡੇ ਤੋਂ ਜਾਂ ਮੈਮ ਤੋਂ, ਹੈ ਨਾ, ਉਦੋਂ ਤੇ ਹੁਣ ਦੇ ਵਿੱਚ ਫਰਕ ਕੀ ਪੈ ਗਿਆ ਫਿਰ?
ਹੂੰ
ਮੈਂ ਸੁਣਿਆ ਕਈਆਂ ਨੇ ਤਾਂ ਇੱਥੋਂ ਤੱਕ ਕਿ ਮਿਲਣ ਆਉਣਾ ਤਾਂ ਦੂਰ ਦੀ ਗੱਲ ਹੈ, ਤੁਹਾਨੂੰ ਮੈਸੇਜ ਤੱਕ ਨਹੀਂ ਆਇਆ ਵੀ ਬਹੁਤ ਮਾੜਾ ਹੋਇਆ।
ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ ਮੈਸੇਜ ਮੈਨੂੰ ਪਰਸਨਲੀ ਸਰ, ਕਿਸੇ ਨੇ ਮੈਸੇਜ ਨਹੀਂ ਕੀਤਾ। ਮੈਂ ਆਪਣੀ ਗੱਲ ਕਰਾਂ ਤਾਂ ਕਿਸੇ ਦਾ ਵੀ ਕੋਈ ਮੈਸੇਜ ਨਹੀਂ ਆਇਆ ਨਾ। ਜਿਹੜੇ ਕਹਿੰਦੇ ਹੁੰਦੇ ਸੀ ਕਿ ਅੰਮ੍ਰਿਤਸਰ ਮੱਕਾ ਆ ਜੀ ਸੰਗੀਤ ਦਾ, ਅਸੀਂ ਪਹਿਲਾਂ ਉੱਥੇ ਮੱਥਾ ਟੇਕਣਾ।
ਹੂੰ। ਅੱਛਾ, ਇੱਦਾਂ ਵੀ ਕਹਿੰਦੇ ਸੀ।
ਹਾਂ, ਕਿੱਥੇ ਗਏ? ਮੱਕਾ ਮੱਕਾ ਨਹੀਂ ਰਿਹਾ ਹੁਣ, ਕੀ ਹੋ ਗਿਆ? ਜੇ ਤੁਸੀਂ ਕਿਸੇ ਚੀਜ਼ ਨੂੰ ਇੱਕ ਵਾਰੀ ਮੰਨ ਹੀ ਲਿਆ ਪਈ ਹੈ ਉਸ ਚੀਜ਼ ਦਾ ਹੱਬ ਹੈ, ਉਸ ਚੀਜ਼ ਦਾ ਗੜ੍ਹ ਹੈ, ਉਹ ਸਥਾਨ ਹੈ ਜਿੱਥੋਂ ਫੋਕ ਗਾਇਕੀ ਦਾ ਉਦਗਮ ਹੋਇਆ, ਤੁਸੀਂ ਇਹੀ ਸੋਚ ਲਓ ਕਿ ਉਹ ਸਥਾਨ ਉਹ ਸਥਾਨ ਨਹੀਂ ਰਹਿ ਜਾਂਦਾ। ਜੇ ਉਹਦੇ ਵਿੱਚ ਕਿਸੇ ਮੰਦਿਰ ਦੇ ਵਿੱਚ ਤੁਸੀਂ ਜਾਂਦੇ ਹੋ ਕਿ ਉੱਥੇ ਮੂਰਤੀ ਨਹੀਂ ਹੈਗੀ ਕਿਸੇ ਪਰਟੀਕੂਲਰ ਦੇਵਤਾ ਦੀ, ਤੇ ਉਹ ਮੰਦਿਰ ਮੰਦਿਰ ਨਹੀਂ ਹੋਏਗਾ, ਮੰਦਿਰ ਤੇ ਮੰਦਿਰ ਹੀ ਰਹਿਣਾ।
ਬਿਲਕੁਲ।
ਪੁਜਾਰੀ ਦਾ ਮਾਈਂਡ ਚੇਂਜ ਹੋ ਜਾਂਦਾ।
ਹੂੰ।
ਜਿਹੜੇ ਕਹਿੰਦੇ ਸੀ ਚੱਲਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ।